उसके बेटे ने गल्ला से पैसे निकाले उसने उसके डैडी ने मेरे से पूछा मगर मैंने नहीं बताया मैंने ये कहा अंकल लॉक लगा के जाओ अब जहाँ जाना है बस उसके बेटे को शक हो गया कि ये मेरे को ना मेरे डैडी से बता दिया तो वो मेरे को कैंची से मारने के लिए आया मेरे हाथ में कैंची मारी मेरे चप्पल उठा के मारे मेरे गोडे में मैं गिर गई की, नाम नाम की? सनी ठीक है मेरी माँ इतना मारे आया ਕੀ ਮਾਰਿਆ ਕੀ ਇਹਨਾਂ ਦੇ ਮੰਮੀ ਨੇ ਪਹਿਲਾਂ ਕੈਂਚੀ ਮਾਰੀ ਆ ਇਹ ਉਹ ਹੱਥ ਨਹੀਂ ਕਰਦੇ ਤੇ ਮਨਾਂ ਦੀ ਢਿੱਡ 'ਚ ਕੈਂਚੀ ਬਦਮਨੀ ਸੀ ਜਾ ਕੇ ਉਹ ਤੇ ਚੱਪਲਾ ਨਾ ਮਾਰਿਆ ਕੋਣ ਐਦਾ ਨਹੀਂ ਤਾਂ ਦੇਖੂਗਾ ਮੈਂ ਐਦਾ ਕਿੰਨੇ ਟਾਈਮ ਤੋਂ ਦੁਕਾਨ ਤੇ ਕੰਮ ਕਰਦੇ ਪਏ ਆ ਮੰਮੀ ਨੂੰ ਮਹੀਨਾ ਹੋਇਆ ਹਜੇ ਪਹਿਲਾਂ ਵੀ ਇਹਨਾਂ ਦੁਕਾਨ ਤੇ ਕਹਿੰਦੇ ਕੰਮ ਕਰਦੇ ਸੀ ਮੰਮੀ ਪਹਿਲਾਂ ਕੀਤਾ ਸੀਗਾ ਜਦੋਂ ਇਹਦੇ ਜਿੱਦਾਂ ਦੇ ਇਹ ਲੱਛਣ ਸੀ ਮੰਮੀ ਹਟ ਗਏ ਸੀ ਅਸੀਂ ਹਟਾਤਾ ਸੀ ਜੀ ਮੰਮੀ ਇਹਦੇ ਕੋਲ ਨਹੀਂ ਕੰਮ ਕਰਨਾ ਗਰਦਨ ਤੋਂ ਗਰਦਨ ਤੋਂ ਫੜ ਕੇ ਮੰਮੀ ਨੂੰ ਪਹਿਲਾਂ ੱੱੱਕਾ ਮਾਰਿਆ ਗਰਦਨ ਤੋਂ ਮੰਮੀ ਡੇਗ ਗਏ ਉੱਥੇ ਠੀਕ ਆ ਫਿਰ ਚੱਪਲ ਨਾਲ ਮਾਰਿਆ ਮੇਰੀ ਮੰਮੀ ਨੂੰ ਤੇ ਐਨੇ ਤਾਂ ਇੱਥੇ ਕੈਂਚੀ ਮਾਰੀ ਮੁੱਕੇ ਨਾਲ ਮਾਰਿਆ ਆ ਇਹ ਕੀ ਕਿਹੜਾ ਇਨਸਾਫ ਆ ਇਹ ਨਜ਼ਰ ਤੱਕ ਪਿੱਛਾ ਕੀਤਾ ਦੋ ਦੁਕਾਨਾਂ ਤੇ ਸਕੂਟਰੀ ਲੈ ਕੇ ਹਨੀ ਦਾ ਪੰਜਾਬ ਗਾਂਧੀ ਚੌਕ ਤੱਕ ਪਿੱਛਾ ਕੀਤਾ ਮੰਮੀ ਦਾ ਕਿੰਨੀ ਸੈਲਰੀ ਲੈਂਦੇ ਦੁਕਾਨ ਤੋਂ ਜੀ ਮੰਮੀ ਦੀ 8000 ਸੈਲਰੀ ਹੋਣੀ ਆ ਕੀ ਮੰਗ ਕਰਦੇ ਪ੍ਰਸ਼ਾਸ਼ਕਾਂ ਤੋਂ ਜੀ ਹੁਣ ਸਾਨੂੰ ਇਨਸਾਫ਼ ਚਾਹੀਦਾ ਮੇਰੀ ਮਾਤਾ ਦੇ ਨਾਲ ਜੋ ਹੋਇਆ ਬਸ ਮੈਨੂੰ ਉਹਦਾ ਨਹੀਂ ਤਾਂ ਜਿੱਦਾਂ ਉਹ ਸਾਨੂੰ ਹੁਣ ਫੋਨ ਕਰਕੇ ਕਹਿੰਦਾ ਕਿ ਤੁਸੀਂ ਪੈਸੇ ਲੈ ਲਓ ਰਾਜੀਨਾਮਾ ਕਰ ਲਓ ਅਸੀਂ ਰਾਜੀਨਾਮਾ ਪੈਸੇ ਕਾ ਲਈ ਆਪਣੀ ਮਾਂ ਨੂੰ ਕੁੱਟਣ ਲਈ ਪੈਰ ਲਈਏ ਉਹਨਾਂ ਤੋਂ ਪਹਿਲਾਂ ਕੁੱਟ ਖਾ ਲਈ ਬਾਅਦ ਚ ਪੈਰ ਲਈਏ ਮਤਲਬ ਬੜਿਆ ਬੰਦੀ ਠੀਕ ਹੈ ਜੀ ਹਾਂ ਜੀ ਕਿੰਨਾ ਜੀ ਆਪਣਾ ਮੇਰਾ ਉਹ ਮਾਨਸ ਕਿਹੜੀ ਜਗ੍ਹਾ ਦੇ ਆ ਜੀ ਨਿਊ ਮਾਰਲੈਂਡ ਤੋਂ ਇਹ ਕੀ ਮਾਮਲਾ ਕੀ ਜਿਹੜਾ ਤੁਹਾਡੇ ਕੈਂਚੀ ਵਗੈਰਾ ਮਾਰੀ ਕਿਸ ਦੁਕਾਨਦਾਰ ਨੇ महेंद्र के बेटे ने मारी है मैं शॉप में काम करती थी महेंद्र सिंह के यहाँ उसके बेटे ने गल्ला से पैसे निकाले उसने उसके डैडी ने मेरे से पूछा मगर मैंने नहीं बताया मैंने ये कहा अंकल लॉक लगा के जाओ अब जहाँ जाना है बस उसके बेटे को शक हो गया कि ये मेरे को ना मेरे डैडी से बता दिया तो वो मेरे को कैंची से मारने के लिए आया मेरे हाथ में कैंची मारी मेरे चप्पल उठा के मारे मेरे गोडे में मैं गिर गयी नाम मुंडे नाम की सनी ते नाम की महेंद्र किया था उसका ਮੈਂ ਮੈਂਦਰਾ ਹੀ ਨਾਮ ਹੈ ਦੁਕਾਨ ਕਿੱਥੇ ਇਹਨਾਂ ਦੀ ਉਹ ਬਗਾਤ ਕੀ ਹੱਟੀ ਦੇ ਪਾਸ ਹੈ ਲੋਹਾਂ ਮੰਡੀ ਕੋਲ ਹਾਂਜੀ ਹਾਂਜੀ ਅੱਛਾ ਤੁਸੀਂ ਕੰਪਲੀਟ ਵੀ ਕੀਤੀ ਕਦੇ ਪੁੱਸ ਨੂੰ ਹਾਂਜੀ छुड़ाया मारती नहीं छुड़ाया था उन लोगों ने मेरे को छुड़ाया अगर छुड़ा नहीं लेते टेबल के नीचे न घुस जाती तो मेरे पेट में कैंची लग जाना था दुकान हाँ उनके दुकान बहुत सारे वहाँ पर कस्टमर भी थे उन लोगों ने मेरे दौड़ के दूसरी दुकान में भाग के छुप गयी जाके किन्ने पैसे चक्के अंदरों ਮਨੇ ਪੈਸੇ ਨਹੀਂ ਦੇਖਦੀ ਕੈਮਰੇ ਲੱਗੇ ਸੀ ਦੁਕਾਨ ਤੇ ਕੈਮਰੇ ਲੱਗੇ ਹੈ ਉਸ ਦੀ ਦੁਕਾਨ ਤੇ ਤੁਹਾਡੇ ਤੇ ਹਮਲਾ ਕੀਤਾ ਉਹ ਕੈਮਰੇ ਚ ਰਿਕਾਰਡ ਹੋਈ ਹੋਊਗੀ ਸਾਰਾ ਰਿਕਾਰਡ ਕਿਉਂਕਿ ਕੈਮਰਾ ਚੱਲ ਰਹਾ ਸੀ ਮੈਂ ਦੂਸਰੀ ਦੁਕਾਨ ਮੈਂ ਨਹੀਂ ਛੁਪ ਜਾਂਦੀ ਤਾਂ ਉਹ ਮੇਰੇ ਪੇਟ ਮੈਂ ਕੈਂਚੀ ਮਾਰ ਦਿੱਤਾ ਤੇ ਤੁਹਾਨੂੰ ਜਿਹੜਾ ਮਾਲਕ ਸੀਗਾ ਉਹਨੇ ਬਚਾਇਆ ਨਹੀਂ ਮਾਲਕ ਨੇ ਮਾਲਕ ਨੇ ਬਚਾਇਆ ਤੂੰ ਮੌਕੇ ਤੇ ਪੁਲਿਸ ਨੂੰ ਫੋਨ ਕੀਤਾ ਉੱਥੇ ਮੇਰੇ ਕੋਲ ਨੰਬਰ ਨਹੀਂ ਥਾ अच्छा हाँ जी फिर मेरे पास फोन नहीं था फिर मैं छुप के दौड़ के पवन की दुकान में भाग के गई तब मैं बची उसने मेरा स्कूटरी में जाकर मेरा पीछा भी किया हाथ में कैंची लिया था स्कूटी मैं फिर मैं देख लिया को इधर को जा रहा मैं दूसरी दुकान में छुपी रही जब वो आगे निकल गया तब दौड़ मैं दौड़ के जाके पवन की दुकान में जाके मेरे को पवन बाहर मिल गया तब मैं जाके पवन से बताया सारा कुछ तब मेरे बच्चे है नही अगर ना मैं छुपती तो आज वो मेरे को मार देता कैंची लेके गया कितने बजे सर ये साढ़े तीन बजे दोपहर हाँ, दाखिल कितने बजे हुए हैं दाखिल तो अभी मैं वहाँ पर रिपोर्ट करने गए थे तो वहाँ पर थाने में ज्यादा टाइम लग गया तो फिर अभी यहाँ पर आए तो दुकान हाँ। मालिक पहली बार चोरी की थी आये हुए नहीं ये तो नहीं मुझे पता क्योंकि मैं तो अभी वहाँ पर मैं तो काम करती थी उसके दुकान में तो मैंने पहली बार देखा काम पे उसका मैंने पहले वहाँ पर काम किया था मगर मैं गांव चली गई थी तो छोड़ गई थी फिर मैं दोबारा अभी लगी एक महीना हुआ मुझे लगे हुए ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ ਮੈਨੂੰ ਜਿਸ ਵੀ ਜੀ ਕੇ ਸੀ ਮੈਂ ਰੋਹਿਤ ਬਦਲਾ ਲੈਣਾ ਹੈ ਜੀ ਸਾਹਿਬ ਪਜੀ ਕੀ ਨਾਲੀ ਤੁਹਾਡਾ ਮੇਰਾ ਨਾਮ ਰੋਹਿਤ ਹੈ ਜੀ ਕਿਹੜੀ ਜਗ੍ਹਾ ਦੇ ਜੀ ਨਿਊ ਮਲ ਟਾਉਨ ਇਹ ਤੁਹਾਡੇ ਕੀ ਲੱਗਦਾ ਜਿਹੜਾ ਦਖਲ ਕੀ ਹੋਇਆ ਕਿ ਦੁਕਾਨ ਦੇ ਜਿਹੜੀ ਕੁੱਟਮਾਰ ਹੋਈ ਇਹਨਾਂ ਦੀ ਮੰਮੀ ਦਾ 3:30 ਵਜੇ ਫੋਨ ਆਇਆ ਦੀਦੀ ਨੂੰ ਕਿ ਮਾਲਕ ਦੇ ਮੁੰਡੇ ਨੇ ਮੈਨੂੰ ਮਾਰਿਆ ਆ ਤਾਂ ਅਸੀਂ ਮੰਮੀ ਦੀਦੀ ਤੇ ਮੈਂ ਗਏ ਜੋ ਦੇਖਿਆ ਤਾਂ ਮੰਮੀ ਤਾਂ ਦੁਕਾਨ ਤੇ ਸੀਗੇ ਨਹੀਂ ਮੰਮੀ ਜੀਜੇ ਦੇ ਕੋਲ ਪਹੁੰਚੇ ਹੋਏ ਸੀ ਤਾਂ ਅਸੀਂ ਉਹਨਾਂ ਨੂੰ ਉੱਥੋਂ ਚੱਕ ਕੇ ਸਿਟੀ ਥਾਣੇ ਗਏ ਸਿਟੀ ਥਾਣੇ ਗਏ ਅਸੀਂ ਰਿਪੋਰਟ ਲਿਖਾਈ ਪੁਸ ਵਾਲਿਆਂ ਨੇ ਸਾਨੂੰ ਕਿਸੇ ਨੇ ਕੋਈ ਮਦਦ ਨਹੀਂ ਉਹ ਕਹਿੰਦੇ ਆਪਣੇ ਹੱਥ ਨਾਲ ਜੋ ਲਿਖਣਾ ਆਪਣੇ ਹੱਥ ਨਾਲ ਲਿਖੋ ਅਸੀਂ ਕੋਈ ਰਿਪੋਰਟ ਨਹੀਂ ਲਿਖਾਈ ਪਹਿਲਾਂ ਜਵਾਬ ਦੇ ਦਿੱਤਾ ਠੀਕ ਹੈ ਜੀ ਫੇਰ ਮੈਂ ਆਪਣੇ ਦੋਸਤ ਨੂੰ ਫੋਨ ਲਾਇਆ ਕਈਆਂ ਨੂੰ ਫੋਨ ਲਾਇਆ ਕਿ ਮੇਰੀ ਹੈਲਪ ਕਰੋ ਮੇਰੇ ਮਾਤਾ ਦੇ ਨਾਲ ਇਦਾ ਹੋਇਆ ਆ। ਕਿਉਂ ਕਿਸੇ ਨੇ ਕੁਝ ਨਹੀਂ ਕੀਤਾ ਫੇਰ ਜਿੱਥੇ ਮੈਂ ਕੰਮ ਕਰਦਾਂ ਸੀ ਪਹਿਲਾਂ ਭਾਬੀ ਨੂੰ ਫੋਨ ਲਵਾਇਆ ਫਿਰ ਉਹਨਾਂ ਨੇ ਗੱਲ ਮਾਨ ਸਾਹਿਬ ਦੇ ਮੈਂ ਕੰਮ ਕਰਦੇ ਸੀ ਉਹਨਾਂ ਨੇ ਫੋਨ ਕੀਤਾ ਫੇ ਮੇਰੀ ਰਿਪੋਰਟ ਲਿਖੀ ਗਈ ਆ ਨਹੀਂ ਤਾਂ ਇਹ ਕੋਈ ਰਿਪੋਰਟ ਨਹੀਂ ਲਿਖਦਾ ਕੋਈ ਠੀਕ ਆ ਮੇਰੀ ਮਾਂ ਨੂੰ ਇਦਾਂ ਮਾਰਿਆ ਆ ਕੀ ਮਾਰਿਆ ਕੀ ਇਹਨਾਂ ਦੇ ਮੰਮੀ ਨੇ ਪਹਿਲਾਂ ਕੈਂਚੀ ਮਾਰੀ ਆ ਇਹ ਉਹ ਹੱਥ ਨਹੀਂ ਕਰਦੇ ਤੇ ਉਹਨਾਂ ਦੀ ਢਿੱਡ 'ਚ ਕੈਂਚੀ ਵੱਜਣੀ ਸੀ ਜਾ ਕੇ ਉਹ ਤੇ ਚੱਪਲਾ ਨਾਲ ਮਾਰਿਆ ਕੌਣ ਇਦਾਂ ਨਹੀਂ ਤਾਂ ਦੇਖੂਗਾ ਮੈਂ ਇਦਾਂ ਕਿੰਨੇ ਟਾਈਮ ਤੋਂ ਦੁਕਾਨ ਤੇ ਕੰਮ ਕਰਦੇ ਪਏ ਆ ਮੰਮੀ ਨੂੰ ਮਹੀਨਾ ਹੋਇਆ ਅਜੇ ਪਹਿਲਾਂ ਵੀ ਇਹਨਾਂ ਦੁਕਾਨ ਤੇ ਕਦੇ ਕੰਮ ਕਰਦੇ ਸੀ ਮੰਮੀ ਪਹਿਲਾਂ ਕੀਤਾ ਸੀਗਾ ਜਦੋਂ ਇਹਦੇ ਜਿੱਦਾਂ ਦੇ ਇਹ ਲੱਛਣ ਸੀ ਮੰਮੀ ਹਟ ਗਏ ਸੀ ਅਸੀਂ ਹਟਾਤਾ ਸੀ ਜੀ ਮੰਮੀ ਇਹਦੇ ਕੋਲ ਨਹੀਂ ਕੰਮ ਕਰਨਾ ਮੰਮ ਇਹਦੇ ਡੈਡੀ ਨੇ ਮੰਮੀ ਨੂੰ ਪੁੱਛਿਆ ਕਿ ਹਾਂ ਤੂੰ ਆਣਾ ਸਾਡੇ ਦੁਕਾਨ ਤੇ ਮੰਮੀ ਕਹਿੰਦੇ ਚਲੋ ਠੀਕ ਆ ਮੈਂ ਆ ਜੂੰਗੀ ਤੁਹਾਡੀ ਦੁਕਾਨ ਤੇ ਕੰਮ ਕਰਨ ਲਈ ਉਹਦੇ ਡੈਡੀ ਦੇ ਕਹਿਣ ਤੇ ਮੰਮੀ ਕੰਮ ਕਰਨ ਲਈ ਗਏ ਸੀ ਉਹਦੇ ਮੁੰਡੇ ਦਾ ਨਾਮ ਕੀ ਏ ਜਨੇ ਪੈਸੇ ਕੱਢੇ ਗੱਲੇ ਚੋਂ ਮੁੰਡੇ ਦਾ ਨਾਮ ਸਨੀ ਆ ਉਹਨਾਂ ਦਾ ਮਾਲਕ ਦਾ ਮੁੰਡਾ ਹੀ ਆ ਹਾਂ ਮਾਲਕ ਦਾ ਮੁੰਡਾ ਹੀ ਆ ਤਕਰੀਰ ਪਹਿਲਾਂ ਵੀ ਪੈਸੇ ਕੱਢਦਾ ਰਿਹਾ ਗੱਲੇ ਵਿੱਚੋਂ ਇਹ ਨਹੀਂ ਭਾਜੀ ਇਹ ਸਾਨੂੰ ਨਹੀਂ ਪਤਾ ਕਿਉਂਕਿ ਮੰਮੀ ਨੂੰ ਹਜੇ 1 ਮਹੀਨਾ ਅਸੀਂ ਤਾਂ ਬਸ ਲੈਣ ਜਾਂਦੇ ਸੀ ਆਪਣੀ ਮੰਮੀ ਉਹਨਾਂ ਦੇ ਛੱਡਣ ਜਾਂਦੇ ਸੀ ਜੀ ਕੀ ਨਸ਼ਾ ਪਤਾ ਕਰਦਾ ਕੋਈ ਇਹ ਮੁੰਡਾ ਹਾਂ ਨਸ਼ਾ ਕਰਦਾ ਆ ਕਿਉਂਕਿ ਉਹਦੇ ਡੈਡੀ ਨੇ ਚਿੱਟਾ ਲਾਉਂਦਾ ਐ ਨਸ਼ੇ ਪੂਰੇ ਕਰਦਾ ਐ ਉਹ ਉਹਦੇ ਡੈਡੀ ਨੇ ਖੁਦ ਦੱਸਿਆ ਮੰਮੀ ਨੂੰ ਕਿ ਮੇਰਾ ਮੁੰਡਾ ਇਹ ਇਹ ਕਰਦਾ ਐ ਇਹਨਾਂ ਨੂੰ ਕਾਹ ਕੁੱਟਿਆ ਵੀ ਗੰਦਰ ਮੇਰੇ ਡੈਡੀ ਨੇ ਦੱਸ ਤਾ ਉਹਦਾ ਕਰਕੇ ਕਿਉਂਕਿ ਉਹਨੇ ਪਹਿਹ ਕੱਢੇ ਤਾਂ ਮੰਮੀ ਨੇ ਦੇਖ ਲਿਆ ਐ ਮੰਮੀ ਨੇ ਦੇਖਿਆ ਤਾਂ ਉਹ ਸੋਚਦਾ ਕਿ ਕਿਤੇ ਮੇਰੇ ਡੈਡੀ ਨੂੰ ਨਾ ਦਰਦ ਤਾਂ ਮੰਮੀ ਨੂੰ ਹਨੇ ਦਾ ਦੁਕਾਨ ਤੋਂ ਗਰਦਨ ਤੋੜੋ ਗਰਦਨ ਤੋਂ ਫਾੜ ਕੇ ਮੰਮੀ ਨੂੰ ਪਹਿਲਾ ੱੱਕਾ ਮਾਰਿਆ ਗਰਦਨ ਤੋਂ ਮੰਮੀ ਡੇਗ ਗਏ ਉੱਥੇ ਠੀਕ ਆ ਫਿਰ ਚੱਪਲ ਨਾਲ ਮਾਰਿਆ ਮੇਰੀ ਮੰਮੀ ਨੂੰ ਫਿਰ ਇਹਨੇ ਤਾਂ ਇੱਥੇ ਕੈਂਚੀ ਮਾਰੀ ਮੁਕੇ ਨਾਲ ਮਾਰਿਆ ਇਹ ਕੀ ਕਿਹੜਾ ਇਨਸਾਫ ਆ ਇਹ ਗਰਦਨ ਤੱਕ ਪਿੱਛਾ ਕੀਤਾ ਦੋ ਦੁਕਾਨਾਂ ਦਾ ਸਕੂਟਰੀ ਲੈ ਕੇ ਹਨੀ ਦਾ ਪੰਜਾਬ ਗਾਂਧੀ ਚੌਕ ਤੱਕ ਪਿੱਛਾ ਕੀਤਾ ਮੰਮੀ ਦਾ ਕਿੰਨੀ ਸੈਲਰੀ ਲੈਂਦੇ ਦੁਕਾਨ ਤੋਂ ਮੰਮੀ ਦੀ 8000 ਸੈਲਰੀ ਹੋਣੀ ਆ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਹਾਨੂੰ ਸਾਨੂੰ ਇਨਸਾਫ ਚਾਹੀਦਾ ਮੇਰੀ ਮਾਤਾ ਦੇ ਨਾਲ ਜੋ ਹੋਇਆ ਬਸ ਮੈਨੂੰ ਉਹਦਾ ਨਹੀਂ ਤਾਂ ਜਿੱਦਾਂ ਉਹ ਸਾਨੂੰ ਹੁਣ ਫੋਨ ਕਰਕੇ ਕਹਿੰਦਾ ਕਿ ਤੁਸੀਂ ਪੈਸਾ ਲੈ ਲਓ ਰਾਜੀਨਾਮਾ ਕਰ ਲਓ ਅਸੀਂ ਰਾਜੀਨਾਮਾ ਪੈਸਾ ਕਰ ਲਈ ਆਪਣੀ ਮਾਂ ਨੂੰ ਕੁੱਟਣ ਲਈ ਪੈਰ ਲਈਏ ਉਹਨਾਂ ਤੋਂ ਪਹਿਲਾਂ ਕੁੱਟ ਖਾ ਲਈ ਬਾਅਦ ਚ ਪੈਸਾ ਲੈ ਲਈਏ ਮਤਲਬ ਬਣਿਆ ਬੰਦਾ ਠੀਕ ਹੈ ਭਾਈ ਹਣੀ ਡਾਕਟਰ ਸਾਹਿਬ ਕੀ ਮਾਮਲਾ ਹੈ ਇੱਕ ਲੇਡੀ ਸਿਟੀ ਆਈ ਆਪਣੇ ਕੋਲ ਐਸਲ ਮੇਰਾ ਨਾਮ ਡਾਕਟਰ ਸੁਦੀਸ਼ ਚੋਧਰੀ ਹੈ ਇਹ ਆਪਣੇ ਕੋਲ ਉਮਾ ਦੇਵੀ ਪੇਸ਼ੈਂਟ ਆਈ ਨਹੀਂ ਵਾਈਫ ਆਫ ਬਲਵੰਤ ਸਿੰਘ ਤੇ ਰਹਿਣ ਵਾਲੇ ਨੇ ਓਂਕਾਰ ਨਗਰ ਦੇ 45 ਸਾਲ ਇਹਨਾਂ ਦੀ ਏਜ ਇਹਨਾਂ ਦੀ ਕੋਈ ਆਪਸੀ ਲੜਾਈ ਹੋਈ ਹੈ ਦੁਕਾਨ ਦੇ ਉੱਤੇ ਕੋਈ ਤੇ ਸਾਡੇ ਕੋਲੇ ਆਏ ਨਹੀਂ ਪਰਚਾ ਕਰਨ ਵਾਸਤੇ ਤੇ ਅਸੀਂ ਸੱਟਾਂ ਸਾਰੀਆਂ ਨੋਟ ਕਰਕੇ ਇਹਨਾਂ ਦਾ ਪਰਚਾ ਕਰ ਦਿੱਤਾ ਗਿਆ ਤੇ ਪੁਲਿਸ ਵਗੈਰਾ ਨੂੰ ਇਨਫੋਰਮ ਕਰ ਦਾਂਗੇ ਜੋ ਵੀ ਆਗੇ ਦੀ ਕਾਰਵਾਈ ਹੋਗੀ ਐਡਮਿਟਲੀ ਉਹ ਆਗੇ ਪੂਰੀ ਕੀਤੀ ਜਾਏਗੀ ਸਰ ਕਿੰਨੀਆਂ ਕਿ ਸੱਟਾਂ ਹੈਗੀਆਂ ਇਹਨਾਂ ਦੇ ਸੱਟਾਂ ਇਹਨਾਂ ਦੀ ਸਾਰੀ ਨੋਟ ਕਰਕੇ ਇਹਨਾਂ ਦਾ ਪਰਚਾ ਕਰ ਦਿੱਤਾ ਗਿਆ ਠੀਕ ਹੈ ਸਰ